ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਚਾਹੇ ਰੇਤੇ ਦਾ ਇੱਕ ਕਿਣਕਾ ਵੀ ਬਣਾਇਆ, ਉਹ ਵੀ ਕੋਈ ਨਾ ਕੋਈ ਗੁਣ ਰੱਖਦਾ, ਉਹਦਾ ਵੀ ਕੋਈ ਨਾ ਕੋਈ ਕਾਰਨ ਆ ਪੈਦਾ ਹੋਣ ਦਾ। ਆਹ ਦੇਖੋ ਤੁਸੀਂ, ਜਿਹੜਾ ਬੂਟੀ ਇੱਕ ਆਪਣੇ ਟੋਭਿਆਂ ਦੇ ਵਿੱਚ ਜਾਂ ਖੜ੍ਹੇ ਪਾਣੀਆਂ ਦੇ ਵਿੱਚ ਉੱਗ ਜਾਂਦੀ ਆ, ਉਸ ਬੂਟੀ ਤੋਂ ਇਹ ਬੰਦਿਆਂ ਨੇ ਧਾਗਾ ਬਣਾ ਕੇ ਤੇ ਉਹਨਾਂ ਦੀਆਂ ਸਾੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਤੋਂ ਹੋਰ ਵੀ ਕਾਫੀ ਚੀਜ਼ਾਂ ਇਹਨਾਂ ਨੇ ਤਿਆਰ ਕਰਤੀਆਂ। ਇਹ ਬੂਟੀ ਸਾੜੀ ਵੀ ਬਣਾ ਸਕਦੀ ਆ ਜਾਂ ਇਹਦੇ ਤੋਂ ਧਾਗਾ ਵੀ ਬਣ ਸਕਦਾ, ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ, ਪਰ ਇਹਨਾਂ ਬੰਦਿਆਂ ਨੇ ਇਸ ਬੂਟੀ ਤੋਂ ਕੰਮ ਲਿਆ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਸਾਡੇ ਆਲੇ ਦੁਆਲੇ ਜੋ ਵੀ ਚੀਜ਼ਾਂ ਹੈਗੀਆਂ, ਉਸ ਪਰਮਾਤਮਾ ਨੇ ਜੋ ਕੁਛ ਵੀ ਆਲੇ ਦੁਆਲੇ ਸਾਡੇ ਉਗਾਇਆ, ਉਹ ਸਾਡੇ ਕਿਸੇ ਨਾ ਕਿਸੇ ਕੰਮ ਦਾ ਹੀ ਆ। ਹਾਂ, ਉਹ ਗੱਲ ਵੱਖਰੀ ਆ ਕਿ ਸਾਨੂੰ ਉਹਦੇ ਬਾਰੇ ਹਜੇ ਨੌਲੇਜ ਨਹੀਂ ਹੈਗੀ, ਸਾਨੂੰ ਉਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ। ਗਿਆਨ ਕਿਉਂ ਨਹੀਂ ਹੈਗਾ? ਕਿਉਂਕਿ ਸਾਨੂੰ ਕੋਈ ਹਜੇ ਅੰਦਰ ਦਾ ਕੋਈ ਗਿਆਨ ਨਹੀਂ ਹੈਗਾ। ਅੰਦਰੋਂ ਪਰਮਾਤਮਾ ਵਾਲੀ ਜੋਤ ਸਾਡੀ ਜਗੀ ਨਹੀਂ, ਇਸੇ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਜੋ ਵੀ ਕੁਛ ਹੁਣ ਤੱਕ ਇਨਸਾਨ ਦੇ ਸਾਹਮਣੇ ਆ, ਉਹ ਸਭ ਕੁਛ ਪਰਮਾਤਮਾ ਤੋਂ ਆਇਆ। ਤੇ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਆਪਣੇ ਸਾਧੂ ਸੰਤ ਮਹਾਤਮਾ ਸੀਗੇ, ਗੁਰੂ ਪੀਰ ਸੀਗੇ, ਉਹਨਾਂ ਨੇ ਇਹ ਚੀਜ਼ਾਂ ਜਾਣੀਆਂ ਨੇ ਅੰਦਰ ਦੇ ਗਿਆਨ ਦੇ ਨਾਲ, ਤਾਂ ਹੀ ਇਹ ਚੀਜ਼ਾਂ ਆਪਣੇ ਤੱਕ ਪਹੁੰਚੀਆਂ ਨੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਕੁਛ ਸਾਨੂੰ ਤੋਹਫੇ ਦੇ ਵਜੋਂ ਦਿੱਤਾ। ਉਸ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ, ਉਹਦੇ ਗੁਣ ਗਾਇਆ ਕਰੋ, ਉਹਦਾ ਨਾਂ ਜਪਿਆ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੀ ਵੀ ਹਾਲਤ ਦੇ ਵਿੱਚ ਹੋ। ਅੱਜ ਤੋਂ ਹੀ ਉਸ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਦੇਖਿਓ ਤੁਸੀਂ, ਹਰ ਚੀਜ਼, ਹਰ ਇੱਛਾ ਤੁਹਾਡੀ ਪਰਮਾਤਮਾ ਤੋਂ ਹੀ ਪੂਰੀ ਹੋ ਜਾਣੀ ਆ। ਕਿਸੇ ਬੰਦੇ ਦੇ ਕੋਲੇ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਧੰਨਵਾਦ।